ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਬਾਈ ਨੂੰ ਨੇੜੇ ਤੇੜੇ ਦੇ ਪਿੰਡ ਪੁੱਛਾਂਗੇ ਤੇ ਤਿੰਨ ਦੋ ਵਹਿੜਾਂ ਗੱਭਣਾਂ ਤੇ ਇੱਕ ਨੀਲੀ ਰਾਵੀ ਨਸਲ ਦੀ ਬੂਰੀ ਨੀਲੀ ਰਾਵੀ ਨਸਲੀ ਪੂਰੀ ਚੰਗੀ ਝੋਟੀ ਹੈਗੀ। ਤੇ ਆ ਜਾ ਬਾਈ, ਹੋਰ ਸੁਣਾਓ ਜੀ, ਠੀਕ ਠਾਕ ਹੋ?
ਵਧੀਆ ਵਧੀਆ ਬੂਟੇ, ਵਧੀਆ ਵਧੀਆ ਵੀਰੇ ਵਧੀਆ।
ਹੋਰ ਤੁਹਾਨੂੰ ਵਧੀਆ ਵੀਰੇ? ਤੇ ਪਿੰਡ ਵੀਰੇ?
ਪਿੰਡ ਹੈਗਾ ਬਈ ਆਪਣਾ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ ਬਾਈ। ਤੇ
ਤੇ ਮੋਬਾਈਲ ਨੰਬਰ ਹੈਗਾ ਆਪਣਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਦੋ।
ਠੀਕ ਆ, ਤੇ ਨੇੜੇ ਤੇੜੇ ਦੇ ਪਿੰਡ ਆਪਣੇ?
ਨੇੜੇ ਤੇੜੇ ਦੇ ਪਿੰਡ ਆਪਣੇ ਰਹਿੰਦੇ ਬੂਟੇ ਬਿਲਾਸਪੁਰ, ਭਾਗੀ ਕੇ ਤੇ ਆਪਾਂ ਨੂੰ ਕੋਲੇ ਸ਼ਹਿਰ ਪੈਂਦਾ ਨਿਹਾਲ ਸਿੰਘ ਵਾਲਾ ਤੇ ਭਦੌੜ।
ਠੀਕ ਆ ਵੀਰੇ। ਅੱਜ ਆਪਾਂ ਕ- ਤਿੰਨ ਨਗ ਦਿਖਾਉਣੇ ਆ।
ਹਾਂ, ਤਿੰਨ ਆ ਬਈ, ਇੱਕ ਝੋਟੀ ਆ ਗਈ ਆ ਪੂਰੀ ਤੇ ਦੋ ਗਾਈਆਂ ਸੀ।
ਠੀਕ ਆ, ਦੋ ਗਾਂਆਂ। ਜਿਹੜੀ ਆਪਾਂ ਪਹਿਲੇ ਨੰਬਰ ਤੇ ਤੇਰੀ ਜਰਸੀ ਦੇਖੀ ਜਾਂਦੇਗੇ, ਕੀ ਡਿਟੇਲ ਆ ਬਾਈ?
ਹਾਂ, ਇਹ ਬੂਟੇ ਇੱਧਰਲੀ ਆ ਜਰਸੀ ਬਈ, ਪੰਜਾਬ ਵਾਲੀ।
ਹਾਂ, ਇੱਧਰ ਹੀ ਦਿਸੀ ਜਾਂਦੀ ਆ, ਉਹ ਤਾਂ ਮੈਂ ਦੱਸ ਦੂੰ ਜੇ ਨਾ ਹੋਈ।
ਹਾਂ ਹਾਂ, ਦੂਜਾ ਸੂਆ ਸੂੰਦੀ ਹੈ ਵੀਰੇ ਇਹ।
ਤੇ ਚੰਗੀ ਜਰਸੀ ਆ ਵੀਰੇ, ਤੇ ਪੰਜਾਬ ਦੂਜਾ ਸੂਆ ਸੂੰਦੀ ਆ। ਠੀਕ ਆ, ਦਿਨ ਚਾਰ ਪੰਜ ਪਏ ਆ ਤੇ ਲੇਵਾ ਹੁਣ ਵੀ ਬਥੇਰਾ ਤਿਆਰ ਕਰੀ ਬੈਠੀ ਆ, ਸੋਹਣੀ ਆ।
ਦਿਨ ਦੇ ਚਾਰ ਪੰਜ ਦਿਨ ਪਏ ਆ ਜੀ। ਹਾਂ, ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਹੈ ਬਈ।
ਆਹ ਦੇਖੋ ਜੀ, ਲੰਮੀ ਤੋਰ ਲਈ। ਆਹ ਦੇਖੋ ਜੀ। ਤੇ ਕਿੰਨਾ ਕੁ ਦੁੱਧ ਇਹਨੇ ਪਹਿਲੀ ਵਾਰ ਕੱਢਿਆ?
ਦੁੱਧ ਬੂਟੇ ਪਹਿਲਾਂ ਤਾਂ ਬਾਰਾਂ ਤੇਰਾਂ ਦਿੱਤਾ, ਇੱਕ ਵਾਰੀ ਵੀ ਚੌਦਾਂ ਪੰਦਰਾਂ ਕਿਲੋ ਕਰ ਦੂ।
ਠੀਕ ਆ ਬਾਈ, ਆਹ ਕਰੋ ਜੀ ਚੈੱਕ, ਕੁਆਲਿਟੀ ਪੂਰੀ ਚੰਗੀ ਆ। ਲੈ ਚੱਲੀ ਥੋੜੀ ਜਿਹੀ ਹੋਰ ਲੰਮੀ।
ਬਾਕੀ ਵਜਨ ਵਜਨ ਚੰਗਾ।
ਹਾਂ, ਵਜਨ ਵੁਜਨ ਬਹੁਤ ਆ, ਲੰਮਾਈ ਲੰਮੂਈ ਬਹੁਤ ਆ, ਲੈਂਥ ਪੂਰੀ ਚੰਗੀ ਆ। ਤੇ ਬਾਕੀ ਦੀ ਗੱਲ, ਨਾੜਾ ਨੂੜਾ ਹਵਾਨੇ ਤੇ ਪੂਰੀਆਂ, ਫੇਸ ਦੇਖੋ, ਮੱਥੇ ਤੇ ਟੋਆ ਵਗੈਰਾ ਪੂਰਾ ਵਧੀਆ, ਕੰਨ ਛੋਟਾ ਛੋਟਾ ਹੈਗਾ। ਤੇ ਆਹ ਕਰੋ ਜੀ ਚੈੱਕ, ਮਿਲਕ ਵੇਨ ਕਰੋ ਚੈੱਕ, ਕੱਦ ਕਾਠ ਠੀਕ ਹੈਗਾ ਤੇ ਜਿਵੇਂ ਦਾ ਜਰਸੀਆਂ ਦਾ ਹੁੰਦਾ ਹੈਗਾ। ਆਹ ਦੇਖੋ ਜੀ, ਫੇਸ ਫੂਸ ਪੂਰਾ ਚੰਗਾ, ਕੁਆਲਿਟੀ 'ਚ ਕੋਈ ਵੀ ਕਮੀ ਨਹੀਂ ਹੈਗੀ। ਡਿਮਾਂਡ ਤੁਹਾਨੂੰ?
ਡਿਮਾਂਡ ਬਈ ਐ ਬੂਟੇ ਮੁੱਲ ਜਿੰਨਾ ਮਰਜ਼ੀ ਕਰਾ ਲਾ, ਜੇ ਆਪਾਂ ਹੋਰ ਆਉਂ ਕਰਨਾ ਹੋਵੇ ਚਾਹੇ ਪੰਜਾਹ ਕਰਾ ਲਾ, ਚਾਹੇ ਪਚਵੰਜਾ, ਸੰਤਾਲੀ ਹਜ਼ਾਰ ਦੀ ਦੇ, ਕੋਈ ਭਕਾਈ ਵਾਲਾ ਕੰਮ ਨਹੀਂ।
ਹਾਂਜੀ, ਠੀਕ ਆ,
ਲੇਵੇ ਢਿੱਲ ਢੁੱਲ ਦੇਖ ਹਜੇ ਬਹੁਤ ਪਈ ਹੈ।
ਠੀਕ ਆ। ਵੇਚਣ ਵਾਲਾ ਵੀਰ ਵੀ ਲੈ ਗਿਆ ਤਾਂ ਵੀ ਵਿਕ ਜੂ।
ਹਾਂ, ਤਾਂ ਵੀ ਵਿਕ ਗਈ ਬਈ।
ਹਾਂ ਦੇਖੋ ਜੀ, ਸ਼ਾਈਨਿੰਗ ਸ਼ੂਨਿੰਗ ਪੂਰੀ ਤੇ ਘਾਟ ਕੋਈ ਨਹੀਂ। ਦੁਬਾਰਾ ਫੇਰ ਥਣ ਥਣ ਸੁਣ ਦੇਖੋ ਕਿੰਨੇ ਵਧੀਆ ਲੱਗੇ ਪਿਆ।
ਘਾਟ ਕਿਸੇ ਪਾਸੇ ਨਹੀਂ। ਬਾਕੀ ਇੱਧਰਲੀ ਜਰਸੀ ਆ ਬਈ, ਹੁਣ ਦੁੱਧ ਲੱਗ ਦੁੱਧ।
ਦੇਖੋ ਮਿਲਕ ਵੇਨ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣਾ ਤੇ ਫੇਸ ਕਰੋ ਚੈੱਕ। ਠੀਕ ਆ ਵੀਰੇ, ਦੂਜੇ ਨੰਬਰ ਤੇ ਐਚ ਐਫ ਨਸਲ ਦੀ।
ਇਹ ਬਾਈ ਬੂਟੇ ਦੂਜੇ ਸੂਏ ਸੂੰਦੀ ਆ, ਕਹਿਣ ਚਾਹੇ ਕੋਈ ਤੀਜੇ ਮੰਨ ਕੇ ਲੈ ਜੇ।
ਠੀਕ ਆ ਵੀਰੇ, ਹਾਂ ਸਮਝ ਗਏ ਗੱਲ ਆ। ਦੇਖੋ ਜੀ ਥਣ ਲੇਵਾ ਕਰ, ਪੰਜ ਸੱਤ ਦਿਨ ਬਾਕੀ ਹੈਗੇ।
ਤੇ ਦਿਨ ਇਹਦੇ ਪਏ ਆ ਜੀ ਪੰਜ ਸੱਤ ਦਿਨ ਬਾਕੀ ਤੇ ਦੁੱਧ ਆਪਾਂ ਇਹਨਾਂ ਤੋਂ ਲਈ ਉਹਦਾ ਕਹਿੰਦੇ ਆਪਾਂ ਬਾਈ ਤੇਈ ਕਿਲੋ ਚੋਇਆ, ਆਪਾਂ ਵੀਹ ਕਿਲੋ ਕਹਿ ਕੇ ਦੇਣਾ।
ਠੀਕ ਆ, ਵੀਹ ਕਿਲੋ ਦੇ ਦੂਗੀ, ਬਾਕੀ ਦੇ ਦੂ, ਕੋਈ ਕਹਿਣ ਨਹੀਂ।
ਹਾਂ, ਬਾਕੀ ਕੱਦ ਕਾਠ ਦੇਖ ਲੈ, ਬਰੀਡ ਬਰੂਡ ਇੱਕਦਮ ਤਾਂ, ਬਾਕੀ ਸੀਲ ਠੰਡੀ ਬਹੁਤ ਆ।
ਨਹੀਂ ਠੀਕ ਆ ਵੀਰੇ, ਲੈ ਦੇਖੋ ਜੀ ਅੱਜ ਕਰੋ ਕਿੰਨੇ ਦਿਨ ਕੱਢ ਜੂਗੀ
ਆਈਂ ਬਹਿ ਥੱਲੇ ਭਾਵੇਂ। ਬਾਕੀ ਇਹ ਢਿੱਲ ਢੁੱਲ ਬਹੁਤ ਪਈ ਆਪਣੇ ਹੱਥਾਂ ਦੇਖ ਲਾ ਜੀ। ਲੈਣ ਵੀ ਲੈਂਦੀ ਆ ਪੰਜ ਸੱਤ ਦਿਨ ਬੂਟੇ।
ਦੁੱਧ, ਜਾਣੀ ਵੀਹ ਕਿਲੋ ਕੱਢ ਦੂਗੀ।
ਹਾਂ, ਵੀਹ ਕਹਿ ਕੇ ਦੇਵਾਂਗੇ ਬਈ, ਉਹਦਾ ਆਪਾਂ ਨੂੰ ਬਾਈ ਤੇਈ ਕਹਿੰਦੇ।
ਓਕੇ ਵੀਰੇ, ਆ ਦੇਖੋ ਜੀ, ਫੇਰ ਚੰਗਾ, ਸਾਰੀ ਚੰਗੀ ਆ ਵੈੜ ਜਿੰਨੀ ਵੀ ਹੈਗੀ ਆ, ਦੁੱਧ ਵੀਹ ਤੋਂ ਵੀ ਪਲੱਸ ਕੱਢ ਦੂਗੀ, ਕੋਈ ਐ ਨਹੀਂ ਹੈਗਾ, ਭਾਵੇਂ ਤੁਸੀਂ ਅਠਾਰਾਂ ਮੰਨ ਕੇ ਲੈ ਲਿਓ।
ਬਾਕੀ ਫੇਸ ਬਿਊਟੀ ਦੇ ਲਾ ਬਹੁਤ।
ਠੀਕ ਹੈ ਜੀ, ਆ ਕਰੋ ਚੈੱਕ, ਕੱਦ ਕਾਠ ਪੂਰਾ ਤੇ ਕੁਆਲਿਟੀ 'ਚ ਕੋਈ ਵੀ ਕਮੀ ਨਹੀਂ। ਲੈ ਚਲੋ ਲੰਮੀ, ਆ ਦੇਖੋ ਜੀ, ਲਿਆਓ।
ਫੇਸ ਦੇਖੋ ਪੂਰਾ ਚੰਗਾ, ਕੱਦ ਕਾਠ ਪੂਰਾ ਚੰਗਾ। ਤੇ ਆਹ ਦੇਖੋ ਥਣ ਲੇਵਾ ਨੇੜ ਤੋਂ ਕਰੋ ਜੀ ਚੈੱਕ।
ਵਧੀਆ ਫੈਕਟ ਦਾ।
ਪੂਰੀ ਚੰਗੀ ਵਹਿੜ, ਕੱਦ ਕਾਠ ਵਾਲੀ ਵਹਿੜ, ਬਾਕਾ ਹੀ ਕੱਢ ਦੇਣਾ, ਕੋਈ ਕਹਿਣ ਦੀ ਗੱਲ ਨਹੀਂ ਜਿੰਨਾ ਬਾਈ ਨੇ ਦੁੱਧ ਕਿਹਾ ਗਾ। ਤੇ ਕਰਿਓ ਜੀ ਚੈੱਕ। ਇਹਦੀ ਡਿਮਾਂਡ ਤੁਹਾਨੂੰ
ਇਹਦਾ ਬਾਈ ਮੁੱਲ ਜਿੰਨਾ ਮਰਜ਼ੀ ਕਰਾ ਲਾ, ਪੈਂਹਠ ਚ ਮਾਨਤਾਨ ਕਰਦਾ।
ਠੀਕ ਆ, ਸੱਠ ਦੀ ਹੋ ਜੂ।
ਇਹ ਸੱਠ ਵਾਲਾ ਤੱਕ ਬਾਹਰ ਰੇਟ ਦੀ ਦੇ ਦਾਂਗੇ, ਦੋ ਹਜ਼ਾਰ ਛੱਡ ਦਾਂਗੇ ਤੇਰਾ ਕਰਕੇ।
ਠੀਕ ਹੈ, ਚਲ ਬਾਹਠ ਦੀ ਹੋ ਜੂ। ਠੀਕ ਆ ਵੀਰੇ। ਤੇ ਜਿਹੜੀ ਹੁਣ ਨੀਲੀ ਰਾਵੀ ਬੂਰੀ ਆ, ਇਹਦੀ ਕੀ ਡਿਟੇਲ ਆ?
ਇਹ ਨਾ ਬਈ ਆਪਾਂ ਘਰੋਂ ਲਈ ਹੈ ਕਿਸੇ ਤੋਂ, ਤੇ ਮੰਨ ਕੇ ਚੱਲੋ ਤਾਂ ਕਹਿੰਦੇ ਡੇਢ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ ਆਪਾਂ, ਤੇ ਉਹ ਆਪਾਂ ਨੂੰ ਕਹਿੰਦੇ ਡੇਢ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ, ਤੇ ਦੁੱਧ ਦਿੰਦੀ ਆ ਉਹ ਢਾਈ ਕਿਲੋ, ਇੱਕ ਵੇਲੇ ਮਿਲਦੀ ਹੈ।
ਠੀਕ ਆ। ਹਾਂਜੀ ਵੀਰੇ, ਠੀਕ ਆ, ਠੀਕ ਆ, ਠੀਕ ਆ। ਇੱਕ ਵੇਲੇ ਮਿਲਦੀ ਆ। ਤੇ ਊਂ ਜੇ ਕਿਸੇ ਨੇ ਸਾਂਭ ਲਈ ਝੋਟੀ ਬਹੁਤ ਪੈ ਜਾਂਦੀ ਹੈ ਨਾ।
ਹਾਂ ਆ ਹਾਂ ਵਧੀਆ ਬਈ, ਐਵੇਂ ਆਪਾਂ ਗੱਭਣ ਕਹਿ ਕੇ ਵੀ ਕਿਸੇ ਨੂੰ ਗਲਤ ਗੱਲ ਤਾਂ ਕਿਸਮਤ ਦੀ।
ਹੁਣ ਇੱਕ ਟਾਈਮ ਢਾਈ ਕਿਲੋ ਦੁੱਧ ਦਿੰਦੀ ਆ।
ਇਹ ਦੋਨਾਂ ਟਾਈਮਾਂ ਦੇ ਢਾਈ ਕਿਲੋ ਇੱਕ ਵੇਲੇ ਮਿਲਦੀ ਆ ਆਪਣੇ।
ਅੱਛਾ, ਮੈਂ ਆਥਣ ਵੇਲੇ ਚੋਨੇ ਹੋ।
ਹਾਂ, ਹੱਥ ਵੇਲੇ
ਤੇ ਟੀਕਾ ਜਾਣੀ ਭਰਾ ਨੂੰ ਡੇਢ ਮਹੀਨਾ ਹੋ ਗਿਆ, ਤੂੰ ਖਾਲੀ ਕਰਕੇ ਦੇਣੀ ਆ।
ਆਪਾਂ ਖਾਲੀ ਕਰਕੇ ਦੇਣੀ।
ਠੀਕ ਆ ਵੀਰੇ, ਤੂੰ ਗੱਲ ਵਧੀਆ ਕਰੀ ਹੈਗੀ। ਇਹ ਆ ਦੇਖੋ ਕੱਦ ਕਾਠ ਪੂਰਾ, ਪੂੜੇ ਪਾੜੇ ਦੇਖੋ ਕਿੰਨੇ ਚੌੜੇ ਪਏ ਆ, ਫੇਸ ਦੇਖੋ, ਸਾਰੀਆਂ ਨਿਸ਼ਾਨੀਆਂ ਬੂਰੀ ਵਾਲੀਆਂ ਤੇ ਨੀਲੀ ਰਾਵੀ ਵਾਲੀਆਂ ਕਵਰ ਕਰਦੀ ਆ। ਤੇ ਜੇ ਮੇਰਾ ਵੀਰ ਕੋਈ ਇਹਨੂੰ ਸਾਂਭ ਨੂੰ ਲਿਜਾ ਕੇ ਵਿਚਾਰੀ ਦੀ ਜਾਨ ਬਚ ਜੂਗੀ, ਤੇ ਨਹੀਂ ਤਾਂ ਫਿਰ ਇਹਨੇ ਜਿੱਧਰ ਜਾਣਾ ਉੱਧਰ ਜਾਣਾ ਹੀ ਆ।
ਹਾਂ
ਆਹ ਦੇਖੋ ਤੁਸੀਂ ਕੁਆਲਿਟੀ ਦੇਖੋ, ਇਹੋ ਜਿਹੀ ਝੋਟੀ ਉਧਰਲੇ ਪਾਸੇ ਨਹੀਂ ਜਾਣੀ ਚਾਹੀਦੀ, ਪੂਰੀ ਚੰਗੀ ਝੋਟੀ ਹੈਗੀ।
ਕੋ ਆਇਆ ਬਈ ਬੁੱਟੇ ਆਮ ਬੰਦਾ ਕੱਟੀ ਪਾਲਦਾ, ਉਹਦੇ ਨਾਲ ਸੌ ਗੁਣਾ ਚੰਗੀ ਹੈ, ਨਾਲ ਦੁੱਧ ਵੀ ਦਊ।
ਲੱਖ ਰੁਪਏ ਦੀ ਤਾਂ ਜਿਹਨੂੰ ਮਰਜ਼ੀ ਵੇਚ ਦਿਓ ਬਾਈ, ਜਿੱਦੇ ਤਿਆਰ ਹੋ ਗਈ, ਗਰੰਟੀ ਆ।
ਬਾਹਰ ਹੀ ਦੂ ਆਪਣੀ ਗੱਲ ਹੈ ਕਿ ਜੇ ਕੋਈ ਸਾਂਭ ਨੂੰ ਵੇਚੇ।
ਹਾਂ, ਜਾਣੀ ਆਪਾਂ ਮੋਟਾ ਹਿਸਾਬ ਦੱਸਿਆ ਕਿਉਂਕਿ ਮਈਆਂ ਘਟੀ ਬਹੁਤ ਜਾਂਦੀਆਂ, ਇਸ ਕਾਰਨ ਹੀ ਘਟਦੀਆਂ ਵੀ ਵੱਢਣ ਵੁੱਢਣ ਹੀ ਲੈ ਜਾਂਦੇ ਹੈਗੇ। ਆਹ ਦੇਖੋ ਜੀ ਕੁਆਲਿਟੀ ਕਰੋ ਚੈੱਕ, ਜਮੀ ਕੁਆਲਿਟੀ 'ਚ ਕੋਈ ਘਾਟ ਨਹੀਂ।
ਹੈ
ਦੇਖੋ
ਇੱਕ ਤਾਂ ਕੱਲੀ ਬੂਰੀ ਹੁੰਦੀ ਹੈ, ਬੂਲੀ ਨੀਲੀ ਦਾ ਨੀਲੀ ਦਾ ਵੀ ਆ।
ਹਾਂ, ਪਿਓਰ ਪੂਰੀ ਨੀਲੀ ਰਾਵੀ ਆ ਵੀਰੇ, ਇਹਦੇ 'ਚ ਕੋਈ। ਤੇ ਮਿਲਦੀ ਕਿਵੇਂ ਤੁਹਾਨੂੰ ਇੱਕ ਟਾਈਮ ਇਹ?
ਇਹ ਹੱਸ ਕੇ ਮਿਲਦੀ ਹੈ ਬਈ
ਝਾੜ ਤੇ ਭਾਵੇਂ ਚਾਟ ਵੀ ਨਾ ਪਾ।
ਨਾ ਜੜ ਪਵਾਂ ਨਹੀਂ।
ਠੀਕ ਆ, ਠੀਕ ਆ ਵੀਰੇ, ਕੁਆਲਿਟੀ ਫੁੱਲ ਆ, ਕੋਈ ਲੋਹੀ ਬੂਰੀ ਜੀ ਨਹੀਂ, ਪੱਕੀ ਜਮਾ ਬੂਰੀ ਆ।
ਪਹਿਲਾ ਸੂਈ ਸੂਈ ਵੀ ਆ ਬਈ ਨਾਲੇ।
ਹਾਂ, ਤੇ ਦੂਜੇ ਵਾਸਤੇ ਗੱਭਣ ਤਾਂ ਹੋਈ ਵੀ ਆ, ਪਰ ਕੋਈ ਪੱਕਾ ਪਤਾ ਨਹੀਂ ਕਿਸਮਤ।
ਹਾਂ, ਗੱਭਣ ਆ ਕਿਸਮਤ ਆ ਬਈ, ਆਪਾਂ ਗੱਭਣ ਨਹੀਂ ਕਹਿੰਦੇ ਹਨਾ।
ਠੀਕ ਆ ਬਾਈ। ਤੇ ਕੀ ਲੈਣਗਾ ਇਹਦਾ ਤੁਹਾਨੂੰ ਜਮਾ ਜਾਇਜ਼?
ਇਹਦਾ ਬਈ ਜਿਹੜਾ ਤਾਂ ਬਈ ਆਪਾਂ ਤੇਰੇ ਚੈਨਲ ਦੇ ਥਰੂ ਆਇਆ, ਉਹਦੇ ਲਈ ਤਾਂ ਆਪਾਂ ਦੇਣੀ ਹੈ ਇਹ ਛਿਆਲੀ ਹਜ਼ਾਰ ਰੁਪਏ, ਕੋਈ ਭਕਾਈ ਬਾਜੀ ਨਹੀਂ ਕਰਨੀ, ਬਸ ਮਾਨਤਾ ਨਹੀਂ ਆ, ਮੁੱਲ ਪੰਜਾਹ ਕਰ ਲਾ ਚਾਹੇ ਪਚਵੰਜਾ ਆਪਾਂ ਲੋਕਾਂ ਨੂੰ।
ਹਾਂਜੀ। ਤੇ ਹੋ ਹੋਰ ਕਿੰਨਾ ਮਾਨਤਾਨ ਹੋ ਜਾਊਗਾ? ਠੀਕ ਹੈ, ਛਿਆਲੀ ਜਮਾ ਜਾਇਜ਼ ਰੇਟ ਕਰਿਆ।
ਬਾਕੀ ਕਾਰਡ ਕੂਡ ਦੇਖ ਲਾ, ਚਾਲੀ ਪੰਤਾਲੀ ਦੀ ਫੰਡਰ ਕੱਟੀ ਵੇਚਦੀ ਆ ਜੀ।
ਠੀਕ ਆ ਵੀਰੇ, ਬਾਕੀ ਦੀ ਗੱਲ ਐ ਆ ਵੀ ਬਾਈ ਨੇ ਤਾਂ ਨਾ
ਬਾਕੀ ਸੀਲ ਠੰਡੀ ਆਏ ਆ ਬਈ, ਗਾਈਆਂ ਵਰਗੀ ਆ ਲੈ, ਕੁਛ ਨਹੀਂ ਕਹਿੰਦੀ।
ਹਾਂ ਪੰਜਾਹ ਹਜ਼ਾਰ ਦੀ ਤਾਂ ਹੁਣ ਇਹੋ ਜਿਹੀ ਦੂਜੇ ਲਾਪੂ ਵਾਲੇ ਲੈ ਜਾਂਦੇ ਆ, ਤੇ ਆਪਾਂ ਕਹਿੰਦੇ ਆ, ਮੈਨੂੰ ਸਮਝ ਗਿਆ ਗੱਲ ਵੀਰੇ ਮੈਂ ਤੇਰੀ, ਤੇ ਚੰਗੀ ਆ ਪੂਰੀ।
ਆਪਾਂ ਉਹਨੂੰ ਨਹੀਂ ਦੇਣੀ, ਆਪਾਂ ਘਰੇ ਰੱਖਣਾ।
ਮੈਂ ਤੁਹਾਨੂੰ ਇਹਦੀ ਫੇਸ ਕਰੋ ਚੈੱਕ, ਕਿੰਨਾ ਵਧੀਆ ਗਾ, ਦੇਖੋ ਗੁਲਾਬੀ ਨਾਸਾਂ ਆਈਆਂ ਜਮਾਂ, ਦੇਖੋ ਥਣ ਥੁਣ ਦੇਖੋ, ਪੂਰੀ ਕੁਆਲਿਟੀ ਆ, ਖੁਰਾਂ ਤੇ ਸਾਰਿਆਂ ਤੇ ਨਿਸ਼ਾਨ ਹੈਗੇ, ਤੇ ਥਣ ਪੂਰਾ ਮੁੱਠੀ ਵਾਲਾ ਲੱਗਿਆ।
ਬਾਕੀ ਥਣ ਥੁਣ ਬਹੁਤ ਚੰਗਾ।
ਬਾਕੀ ਦਾ ਬਾਈ ਕਹਿੰਦਾ ਭੋਰਾ ਵੀ ਇੱਲਤ ਨਹੀਂ ਕਰਦੀ, ਮਿਲਦੀ ਮੁਲਦੀ ਪੂਰੀ ਵਧੀਆ ਹੈਗੀ।
ਹਾਂ, ਨੰਬਰ ਹੈਗਾ ਬਈ ਬੂਟੇ ਆਪਣਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਤੇ ਨੰਬਰ ਫੇਰ ਬੋਲਦੇ ਬਾਈ। ਪਿੰਡ ਹਿੰਮਤਪੁਰਾ। ਠੀਕ ਆ, ਤਿੰਨ ਨਗ ਸੀ, ਤਿੰਨੇ ਤੁਹਾਨੂੰ ਦਿਖਾ ਤੇ। ਲਾਸਟ ਨੰਬਰ ਤੇ ਤੁਹਾਨੂੰ ਬੂਰੀ ਦਿਖਾਈ ਸੀ, ਤੇ ਦੋ ਨੰਬਰ ਤੇ ਤੁਹਾਨੂੰ ਦਿਖਾਈ ਐਚ ਐਫ ਨਸਲ ਦੀ ਬੈੜ, ਪੂਰੀ ਚੰਗੀ ਹੈ, ਕੁਆਲਿਟੀ ਪੂਰੀ ਚੰਗੀ ਹੈ। ਤੇ ਇੱਕ ਤੁਹਾਨੂੰ ਦਿਖਾਤੀ ਜਰਸੀ। ਤਿੰਨ ਨਗ ਸੀ, ਤਿੰਨੇ ਹੀ ਤੁਹਾਨੂੰ ਦਿਖਾਤੇ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ।